ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਾਡੇ ਚੋਂ ਕਈ ਆਪਣਾ ਆਦਰਸ਼ ਮੰਨਦੇ ਨੇ, ਪਰ ਕੀ ਉਹਨਾਂ ਦੇ ਕਹੇ ਬਚਨਾਂ ਦੇ ਉੱਤੇ ਅਸੀਂ ਪਹਿਰਾ ਦਿੰਨੇ ਆ? ਜਾਮ ਗੁਰੂ ਹੋਏ ਵੱਲ ਧਨਾ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਮੈਂ ਸਮਝਦਾ ਹਾਂ ਕਿ ਇਹ ਆਖਰੀ ਪੈਗਾਮ ਸੀ ਉਹਨਾਂ ਦਾ ਸਿੱਖ ਪੰਥ ਨੂੰ ਤੇ ਕੌਮ ਦੇ ਨੌਜਵਾਨਾਂ ਨੂੰ ਕਿ ਜੇ ਅਸੀਂ ਆਪਣੇ ਹੱਕਾਂ ਦੀ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ, ਜੇ ਸੰਘਰਸ਼ ਨੂੰ ਜਾਰੀ ਰੱਖਣਾ ਚਾਹੁੰਦੇ ਹਾਂ ਤੇ ਸਫਲਤਾਪੂਰਵਕ ਉਹਨੂੰ ਜਿੱਤਣਾ ਚਾਹੁੰਦੇ ਹਾਂ, ਉਹਦੇ ਲਈ ਸਾਡਾ ਸਾਰਾ ਦਾ ਸਾਰਾ ਜੀਵਨ ਗੁਰੂ ਨੂੰ ਸਮਰਪਿਤ ਹੋਣਾ ਚਾਹੀਦਾ ਏ, ਕਿਉਂਕਿ ਜਿਹਦਾ ਜੀਵਨ ਗੁਰੂ ਨੂੰ ਸਮਰਪਿਤ ਹੋਏ, ਗੁਰੂ ਉਹਦਾ ਹੋ ਜਾਂਦਾ ਏ ਤੇ ਜਿਹਦੇ ਵੱਲ ਗੁਰੂ ਖੜਾ ਹੋ ਜਾਏ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਾਡੇ ਚੋਂ ਕਈ ਆਪਣਾ ਆਦਰਸ਼ ਮੰਨਦੇ ਨੇ, ਪਰ ਕੀ ਉਹਨਾਂ ਦੇ ਕਹੇ ਬਚਨਾਂ ਦੇ ਉੱਤੇ ਅਸੀਂ ਪਹਿਰਾ ਦਿੰਨੇ ਆ? 5 ਜੂਨ 1984 ਦੀ ਸ਼ਾਮ ਨੂੰ ਇੰਟਰਨਲ ਟੈਲੀਫੋਨ ਤੇ ਜਦੋਂ ਆਖਰੀ ਵਾਰੀ ਫੈਡਰੇਸ਼ਨ ਦੇ ਸਿੰਘਾਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਗੱਲ ਕਰਕੇ ਇਹ ਗੱਲ ਆਖੀ ਕਿ ਮਹਾਂਪੁਰਖੋ, ਤੁਹਾਡੇ ਉਹ ਬਚਨ ਪੂਰੇ ਹੋ ਗਏ ਨੇ ਜੋ ਆਪ ਜੀ ਕਿਹਾ ਕਰਦੇ ਸੀ ਕਿ ਸਿੰਘੋ, 1 ਲੱਖ ਫੌਜ ਦਾ ਘੇਰਾ ਪੈਣਾ ਏ, ਤਾਂ ਮਹਾਂਪੁਰਖਾਂ ਨੇ ਅੱਗੇ ਮੁਸਕਰਾ ਕੇ ਇਹ ਗੱਲ ਆਖੀ ਸੀ ਕਿ ਜਾਮ ਗੁਰੂ ਹੋਏ ਵੱਲ ਧਨਾ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਮੈਂ ਸਮਝਦਾ ਹਾਂ ਕਿ ਇਹ ਆਖਰੀ ਪੈਗਾਮ ਸੀ ਉਹਨਾਂ ਦਾ ਸਿੱਖ ਪੰਥ ਨੂੰ ਤੇ ਕੌਮ ਦੇ ਨੌਜਵਾਨਾਂ ਨੂੰ ਕਿ ਜੇ ਅਸੀਂ ਆਪਣੇ ਹੱਕਾਂ ਦੀ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ, ਜੇ ਸੰਘਰਸ਼ ਨੂੰ ਜਾਰੀ ਰੱਖਣਾ ਚਾਹੁੰਦੇ ਹਾਂ ਤੇ ਸਫਲਤਾਪੂਰਵਕ ਉਹਨੂੰ ਜਿੱਤਣਾ ਚਾਹੁੰਦੇ ਹਾਂ, ਉਹਦੇ ਲਈ ਸਾਡਾ ਸਾਰਾ ਦਾ ਸਾਰਾ ਜੀਵਨ ਗੁਰੂ ਨੂੰ ਸਮਰਪਿਤ ਹੋਣਾ ਚਾਹੀਦਾ ਏ, ਕਿਉਂਕਿ ਜਿਹਦਾ ਜੀਵਨ ਗੁਰੂ ਨੂੰ ਸਮਰਪਿਤ ਹੋਏ, ਗੁਰੂ ਉਹਦਾ ਹੋ ਜਾਂਦਾ ਏ ਤੇ ਜਿਹਦੇ ਵੱਲ ਗੁਰੂ ਖੜਾ ਹੋ ਜਾਏ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਜੇ ਆਪਾਂ ਸੰਤਾਂ ਨੂੰ, ਮਹਾਂਪੁਰਖਾਂ ਨੂੰ, ਭਾਈ ਅਮਰੀਕ ਸਿੰਘ ਵਰਗੇ ਯੋਧਿਆਂ ਨੂੰ ਆਪਣਾ ਆਦਰਸ਼ ਮੰਨਦੇ ਹਾਂ ਤੇ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਉਹਨਾਂ ਦੇ ਜੀਵਨ ਵਰਗਾ ਬਣਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਹੀ ਮਾਇਨੇ ਦੇ ਵਿੱਚ ਸਾਡੇ ਆਦਰਸ਼ ਉਹੀ ਹੋਇਆ ਕਰਦੇ ਨੇ ਜਿਨ੍ਹਾਂ ਦਾ ਪ੍ਰਭਾਵ ਸਾਡੇ ਕਰਮਾਂ ਦੇ ਉੱਤੇ ਹੋਵੇ, ਸਾਡੇ ਬੋਲਾਂ ਦੇ ਉੱਤੇ ਹੋਵੇ, ਸਾਡੇ ਖਿਆਲਾਤਾਂ ਤੇ ਸਾਡੀ ਸੋਚ ਦੇ ਉੱਤੇ ਹੋਵੇ ਤੇ ਉਹਨਾਂ ਦਾ ਅਸਰ ਸਾਡੇ ਜੀਵਨ ਦੇ ਉੱਤੇ ਹੋਵੇ। ਉਹ ਸਾਡੇ ਅਸਲੀ ਆਦਰਸ਼ ਹੁੰਦੇ ਨੇ। ਆਪਾਂ ਗੁਰੂ ਵਾਲੇ ਬਣੀਏ, ਕੇਸਾਂ ਦੀ ਬੇਅਦਬੀ ਕਰਾਉਣੀ ਬੰਦ ਕਰੀਏ, ਅੰਮ੍ਰਿਤਧਾਰੀ ਹੋਈਏ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਮੰਨੀਏ, ਅੰਮ੍ਰਿਤ ਵੇਲਾ ਕਮਾਈਏ, ਫੇਰ ਜਾ ਕੇ ਆਪਾਂ ਸੰਤਾਂ ਦੀ ਸੋਚ ਦੇ ਅਸਲੀ ਵਾਰਸ ਬਣ ਸਕਾਂਗੇ। ਫੇਰ ਆਪਾਂ ਮਾਣ ਨਾਲ ਕਹਿ ਸਕਦੇ ਹਾਂ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਸਾਡੇ ਆਦਰਸ਼ ਨੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਾਡੇ ਚੋਂ ਕਈ ਆਪਣਾ ਆਦਰਸ਼ ਮੰਨਦੇ ਨੇ, ਪਰ ਕੀ ਉਹਨਾਂ ਦੇ ਕਹੇ ਬਚਨਾਂ ਦੇ ਉੱਤੇ ਅਸੀਂ ਪਹਿਰਾ ਦਿੰਨੇ ਆ? ਜਾਮ ਗੁਰੂ ਹੋਏ ਵੱਲ ਧਨਾ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਮੈਂ ਸਮਝਦਾ ਹਾਂ ਕਿ ਇਹ ਆਖਰੀ ਪੈਗਾਮ ਸੀ ਉਹਨਾਂ ਦਾ ਸਿੱਖ ਪੰਥ ਨੂੰ ਤੇ ਕੌਮ ਦੇ ਨੌਜਵਾਨਾਂ ਨੂੰ ਕਿ ਜੇ ਅਸੀਂ ਆਪਣੇ ਹੱਕਾਂ ਦੀ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ, ਜੇ ਸੰਘਰਸ਼ ਨੂੰ ਜਾਰੀ ਰੱਖਣਾ ਚਾਹੁੰਦੇ ਹਾਂ ਤੇ ਸਫਲਤਾਪੂਰਵਕ ਉਹਨੂੰ ਜਿੱਤਣਾ ਚਾਹੁੰਦੇ ਹਾਂ, ਉਹਦੇ ਲਈ ਸਾਡਾ ਸਾਰਾ ਦਾ ਸਾਰਾ ਜੀਵਨ ਗੁਰੂ ਨੂੰ ਸਮਰਪਿਤ ਹੋਣਾ ਚਾਹੀਦਾ ਏ, ਕਿਉਂਕਿ ਜਿਹਦਾ ਜੀਵਨ ਗੁਰੂ ਨੂੰ ਸਮਰਪਿਤ ਹੋਏ, ਗੁਰੂ ਉਹਦਾ ਹੋ ਜਾਂਦਾ ਏ ਤੇ ਜਿਹਦੇ ਵੱਲ ਗੁਰੂ ਖੜਾ ਹੋ ਜਾਏ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸਾਡੇ ਚੋਂ ਕਈ ਆਪਣਾ ਆਦਰਸ਼ ਮੰਨਦੇ ਨੇ, ਪਰ ਕੀ ਉਹਨਾਂ ਦੇ ਕਹੇ ਬਚਨਾਂ ਦੇ ਉੱਤੇ ਅਸੀਂ ਪਹਿਰਾ ਦਿੰਨੇ ਆ? 5 ਜੂਨ 1984 ਦੀ ਸ਼ਾਮ ਨੂੰ ਇੰਟਰਨਲ ਟੈਲੀਫੋਨ ਤੇ ਜਦੋਂ ਆਖਰੀ ਵਾਰੀ ਫੈਡਰੇਸ਼ਨ ਦੇ ਸਿੰਘਾਂ ਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਗੱਲ ਕਰਕੇ ਇਹ ਗੱਲ ਆਖੀ ਕਿ ਮਹਾਂਪੁਰਖੋ, ਤੁਹਾਡੇ ਉਹ ਬਚਨ ਪੂਰੇ ਹੋ ਗਏ ਨੇ ਜੋ ਆਪ ਜੀ ਕਿਹਾ ਕਰਦੇ ਸੀ ਕਿ ਸਿੰਘੋ, 1 ਲੱਖ ਫੌਜ ਦਾ ਘੇਰਾ ਪੈਣਾ ਏ, ਤਾਂ ਮਹਾਂਪੁਰਖਾਂ ਨੇ ਅੱਗੇ ਮੁਸਕਰਾ ਕੇ ਇਹ ਗੱਲ ਆਖੀ ਸੀ ਕਿ ਜਾਮ ਗੁਰੂ ਹੋਏ ਵੱਲ ਧਨਾ ਕਿਆ ਗਰਬ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਮੈਂ ਸਮਝਦਾ ਹਾਂ ਕਿ ਇਹ ਆਖਰੀ ਪੈਗਾਮ ਸੀ ਉਹਨਾਂ ਦਾ ਸਿੱਖ ਪੰਥ ਨੂੰ ਤੇ ਕੌਮ ਦੇ ਨੌਜਵਾਨਾਂ ਨੂੰ ਕਿ ਜੇ ਅਸੀਂ ਆਪਣੇ ਹੱਕਾਂ ਦੀ ਲੜਾਈ ਜਾਰੀ ਰੱਖਣਾ ਚਾਹੁੰਦੇ ਹਾਂ, ਜੇ ਸੰਘਰਸ਼ ਨੂੰ ਜਾਰੀ ਰੱਖਣਾ ਚਾਹੁੰਦੇ ਹਾਂ ਤੇ ਸਫਲਤਾਪੂਰਵਕ ਉਹਨੂੰ ਜਿੱਤਣਾ ਚਾਹੁੰਦੇ ਹਾਂ, ਉਹਦੇ ਲਈ ਸਾਡਾ ਸਾਰਾ ਦਾ ਸਾਰਾ ਜੀਵਨ ਗੁਰੂ ਨੂੰ ਸਮਰਪਿਤ ਹੋਣਾ ਚਾਹੀਦਾ ਏ, ਕਿਉਂਕਿ ਜਿਹਦਾ ਜੀਵਨ ਗੁਰੂ ਨੂੰ ਸਮਰਪਿਤ ਹੋਏ, ਗੁਰੂ ਉਹਦਾ ਹੋ ਜਾਂਦਾ ਏ ਤੇ ਜਿਹਦੇ ਵੱਲ ਗੁਰੂ ਖੜਾ ਹੋ ਜਾਏ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਜੇ ਆਪਾਂ ਸੰਤਾਂ ਨੂੰ, ਮਹਾਂਪੁਰਖਾਂ ਨੂੰ, ਭਾਈ ਅਮਰੀਕ ਸਿੰਘ ਵਰਗੇ ਯੋਧਿਆਂ ਨੂੰ ਆਪਣਾ ਆਦਰਸ਼ ਮੰਨਦੇ ਹਾਂ ਤੇ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਉਹਨਾਂ ਦੇ ਜੀਵਨ ਵਰਗਾ ਬਣਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਸਹੀ ਮਾਇਨੇ ਦੇ ਵਿੱਚ ਸਾਡੇ ਆਦਰਸ਼ ਉਹੀ ਹੋਇਆ ਕਰਦੇ ਨੇ ਜਿਨ੍ਹਾਂ ਦਾ ਪ੍ਰਭਾਵ ਸਾਡੇ ਕਰਮਾਂ ਦੇ ਉੱਤੇ ਹੋਵੇ, ਸਾਡੇ ਬੋਲਾਂ ਦੇ ਉੱਤੇ ਹੋਵੇ, ਸਾਡੇ ਖਿਆਲਾਤਾਂ ਤੇ ਸਾਡੀ ਸੋਚ ਦੇ ਉੱਤੇ ਹੋਵੇ ਤੇ ਉਹਨਾਂ ਦਾ ਅਸਰ ਸਾਡੇ ਜੀਵਨ ਦੇ ਉੱਤੇ ਹੋਵੇ, ਉਹ ਸਾਡੇ ਅਸਲੀ ਆਦਰਸ਼ ਹੁੰਦੇ ਨੇ। ਆਪਾਂ ਗੁਰੂ ਵਾਲੇ ਬਣੀਏ, ਕੇਸਾਂ ਦੀ ਬੇਅਦਬੀ ਕਰਾਉਣੀ ਬੰਦ ਕਰੀਏ, ਅੰਮ੍ਰਿਤਧਾਰੀ ਹੋਈਏ, ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਮੰਨੀਏ, ਅੰਮ੍ਰਿਤ ਵੇਲਾ ਕਮਾਈਏ, ਫੇਰ ਜਾ ਕੇ ਆਪਾਂ ਸੰਤਾਂ ਦੀ ਸੋਚ ਦੇ ਅਸਲੀ ਵਾਰਸ ਬਣ ਸਕਾਂਗੇ। ਫੇਰ ਆਪਾਂ ਮਾਣ ਨਾਲ ਕਹਿ ਸਕਦੇ ਹਾਂ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਸਾਡੇ ਆਦਰਸ਼ ਨੇ।